ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ ਦੁਖ ਪੰਜਨੀ ਸਾਹਿਬਾ ਗੌੜੀ ਮਹਿਲਾ ਪੰਜਵਾਵਾਂਝ ਦੁਖ ਪੰਜਨ ਤੇਰਾ ਨਾਮ ਜੀ ਦੁਖ ਪੰਜਨ ਤੇਰਾ ਨਾਮ ਆਠ ਪਹਿਰ ਆਰਾਧਿਆ ਪੂਰਨ ਸਤਗੁਰ ਗਿਆਨ ਰਹਾ ਜਿਤ ਘਟ ਵਸੈ ਪਾਨ ਬ੍ਰਹਮ ਸੋਈ ਸੋ ਹਵਾ ਤਾਉ ਜਮ ਕੰਕਰ ਨੇੜ ਨ ਆਵਈ ਰਸਨਾ ਹਰ ਗੁਣ ਗਾਉ ਸੇਵਾ ਸੁਰਤ ਨਾ ਜਾਣੀਆ ਨਾ ਜਾਪੈ ਆਰਾਦ ਓਟ ਤੇਰੀ ਜਗ ਜੀਵਨਾ ਮੇਰੇ ਠਾਕੁਰ ਅਗਮਿਆ ਗਾ ਭੈ ਕਿਰਪਾਲ ਗੁਸਾਈਆ ਨਟੇ ਸੋਗ ਸੰਤਾਪ ਤੱਤੀ ਵਾਉ ਨਾ ਲੱਗੇ ਸਤਗੁਰ ਰਖਿਆ ਗੁਰ ਨਾਰਾਇਣ ਦਇਓ ਗੁਰ ਗੁਰ ਸੱਚਾ ਸਰਜਣਹਾਰ ਗੁਰ ਤੁਠੇ ਸਭ ਕਿਛ ਪਾਇਆ ਜਨ ਨਾਨਕ ਸਦ ਬਲਿਹਾਰ ਗੌੜੀ ਮੰਹਲਾ ਪੰਜਵਾਂ ਸੋਕੇ ਹਰੇ ਕੀ ਏਖ ਨਮਾਹੇ ਅੰਮ੍ਰਿਤ ਦ੍ਰਿਟ ਸਚ ਜੀਵਾਈ ਕਾਟੇ ਕਾਇਟ ਪੂਰੇ ਗੁਰਦੇਵਾ ਸੇਵਾ ਕੋ ਦਿਨੀ ਆਪਣੀ ਸੇਵ ਰਹਾਉ ਮਿਟ ਗਈ ਚਿੰਤਾ ਪੁਨੀ ਮਨ ਆਸਾ ਕਰੀਂ ਦਿਆ ਸਤਿਗੁਰ ਗੁਣ ਤਸਾ ਦੁੱਖ ਨਾ ਠੇ ਸੁਖ ਆਏ ਸਮਾਏ ਢੀਰਣਾ ਪਰੀ ਜਾ ਗੁਰ ਫਰਮਾਈ ਈਸ਼ ਪੰਨੇ ਪੂਰੇ ਗੁਰ ਮਲੇ ਨਾਨਕ ਤੇ ਜਨ ਸੁਪਾਲ ਫਲੇ ਗੌੜੀ ਮਹੱਲਾ ਪੰਜਵਾ ਤਾਪ ਗਏ ਪਾਈ ਪ੍ਰਸਾਦ ਸੀਤਲ ਪੈ ਕੀਨੀ ਪ੍ਰਭ ਦਾਤ ਪ੍ਰਭ ਕ੍ਰਪਾ ਤੇ ਭਏ ਸੁਹੇਲੇ ਜਨਮ ਜਨਮ ਕੇ ਵਿਸੁਰੇ ਮਿਲ ਰਹਾਉ ਸਿਮਰਤਾ ਸਿਮਰਤਾ ਪ੍ਰਭ ਕਾ ਨਾਮ ਸਗਲ ਰੋਗ ਕਾ ਬਿਨਸਿਆ ਥਾਉ ਸਹਿਜ ਸੁਪਾਏ ਬੋਲੇ ਹਰ ਬਾਣੀ ਆਠ ਪਹਿਰ ਪ੍ਰਭ ਸਿਮਰੋ ਪ੍ਰਾਣੀ ਦੁਖ ਦਰਦ ਜਮ ਨੇੜ ਨ ਆਵੇ ਕਉ ਨਾਨਕ ਜੋ ਹਰ ਗੁਣ ਗਾਵੇ ਗਉੜੀ ਮਹੱਲਾ ਪੰਜਮਾ جس سمرت دو سائے نامرت نسے من آئے جپ من میرے گوبند کی بانی سادو جان رام رسن بانی رہا ایک سبن نہ ہی دو جا کوئی جان جانکی درشت صدا سکوائی ساجن میت سکھا کرے کا ہار ہار اکھر من محلے لے ਰਾਵ ਰਹੇ ਆ ਸਰਬਤ ਸੁਆਮੀ ਗੁਣ ਗਾਵੇ ਨਾਨਕ ਅੰਤਰਜਾਮੀ ਗੌੜੀ ਮਹੰਲਾ ਪੰਜਵਾ ਕੋਟ ਵਿਗਣ ਹਿਰੇ ਕੇ ਨਮਾਹੇ ਹਰ ਹਰ ਕਥਾ ਸਾਧ ਸੰਗ ਸੁਨਾਈ ਪੀਵਤ RAM ਰਸ ਅਮਰਤ ਗੁਣ ਜਸ ਜਪ ਹਰ ਚਰਨ ਮਿਟੀ ਖੁਦ ਤਾਂ ਸਰਹਾ ਸਰਬ ਕਲਿਆਣ ਸੁਖ ਸਹਿਜੇ ਨਿਦਾਨ ਜਾਂ ਕਹਿ ਰਿਦੈ ਵਸੈ ਭਗਵਾਨ ਔਖਾ ਦਾ ਮੰਤਰ ਤੰਤ ਸਭ ਸ਼ਾਰ ਕਰਨੇ ਹਾਰ ਦੇ ਮਹਤਾਰ ਤਜ ਸਭ ਭਰਮ ਭਜਿਓ ਪਾਰ ਬ੍ਰਹਮ ਕਹੋ ਨਾਨਕਿਆ ਟਾਲਿ ਅਹ ਤਰਮ ਗੌੜੀ ਮਹਿਲਾ ਪੰਜਵਾ ਸ਼ਾਂਤ ਪਈ ਗੁਰ ਗੋਵਿੰਦ ਪਾਈ ਤਾਪ ਪਾਪ ਬਿਨਸੇ ਮੇਰੇ ਭਾਈ ਰਾਮ ਰਾਮ ਨਾਮਨ ਤਰਸਨ ਬਖਾਨ ਬਿਨਸੇ ਰੋਗ ਭੈ ਕਲਿਆਨ ਵਾਰ ਪਰਮ ਗੁਣ ਅਗਮ ਵਿਚਾਰ ਸਾਧੂ ਸੰਗਮ ਹੈ ਨਿਸਤਾਰ ਨਿਰਮਲ ਗੁਣ ਗਾਵੋ ਨੇ ਤਨੀਤਾ ਗਈ ਬਿਆਦ ਉबरे ਜਨਮੀਤਾ ਮਨ ਬਚ ਕਰਮ ਪ੍ਰਭ ਆਪਣਾ ਧਿਆਈ ਨਾਨਕ ਦਾਸ ਤੇਰੀ ਸ਼ਰਣਾ ਗੌੜੀ ਮਹਿਲਾ ਪੰਜਮ ਨੇਤਰ ਪ੍ਰਗਾਸ ਕੀਆ ਗੁਰਦੇਵ ਪਰਮ ਗਏ ਪੂਰਨ ਪਈ ਸੇਵ ਰਹਾ ਸੀਤਲਾ ਤੇ ਰਖਿਆ ਬਿਹਾਰੀ ਪਾਰ ਬ੍ਰਹਮ ਪ੍ਰਾ ਕਿਰਪਾ ਤਾਰੀ ਨਾਨਕ ਨਾਮ ਜਪੈ ਸੋ ਜੀਵੈ ਸਾਧ ਸੰਗ ਹਰਿ ਅਮਰਤ ਪੀਵੈ ਗੌੜੀ ਮਹੱਲਾ ਪੰਜਵਾ ਥਿਰ ਕਰ ਬੈ ਸੋ ਹਰ ਜਨ ਪਿਆਰੇ ਸਤ ਗੁਰ ਤੁਮਰੇ ਕਾ ਸਵਾਰ ਰਹਾਉ ਦੋਇਤਾ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰਖੀ ਕਰਤਾਰੇ ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ ਅਮਰਤ ਨਾਮ ਮਹਾਰਸ ਪੀਨੇ ਨਿਰਪਾ ਹੋਏ ਪਜੋ ਭਗਵਾਨ ਸਾਧ ਸੰਗਤ ਮਿਲ ਕੀ ਨੋਦਾਨ ਸ਼ਰਨ ਪਰੇ ਪ੍ਰਭ ਅੰਤਰ ਜਾਮੀ ਨਾਨਕ ਓਟ ਭਖਰੀ ਪ੍ਰਭ ਸੁਆਮੀ ਗੌੜੀ ਮਹੱਲਾ ਪੰਜ ਮਾ ਰਾਖ ਪਿਤਾ ਪ੍ਰਭ ਮੇਰੇ ਮੋਹਨਿਰ ਗੁਣ ਸਭ ਗੁਣ ਤੇਰੇ ਰਹਾਉ ਪੰਜ ਵਿਖਾ ਦੀ ਇਕ ਕਰੀ ਬਾਰਾਖੋ ਰਾਖਣ ਹਾਰੇ ਖੇਦ ਕਰੈ ਅਰ ਬਹੁਤ ਸੰਤਾ ਵੈ ਆਇਓ ਸ਼ਰਣ ਤੁਹਾਰੀ ਕਰ ਕਰ ਹਾਰਿਓ ਅਨਕ ਬਹੁ ਭਾਂਤੀ ਛੋੜੈ ਕਤ ਹੂ ਨਾਹੀ ਇੱਕ ਬਾਤ ਸੁਨ ਤਾਂ ਕੀ ਓਟਾ ਸਾਧ ਸੰਗ ਮਿਟ ਜਾਇ ਤਾਰਿ ਕਿਰਪਾ ਸੰਤ ਮਲੇ ਮੋਹਿ ਤਿਨ ਤੇ ਤੀਰ ਜਪਾਇਆ ਸੰਤੀ ਮੰਤ ਦਿਉ ਮੋਹਿ ਨਿਰਪਾਉ ਗੁਰ ਕਾ ਸ਼ਬਦ ਕਮਾਇਆ ਜੀਤ ਲੈ ਓਏ ਮਹਾ ਬਿਖਾਦੀ ਸਹਿਜ ਸੁਹੇਲੀ ਬਾਣੀ ਕਉ ਨਾਨਕ ਮਨ ਭਇਆ ਪ੍ਰਗਾਸਾ ਪਾਇਆ ਪਦ ਨਿਰਵਾਣੀ ਬਿਲਾਵਲ ਮਹਲਾ ਪੰਜਵਾ ਸਰਬਕਲਿਆਣ ਕੀਏ ਗੁਰਦੇਵ ਸੇਵਕ ਆਪਣੀ ਲਾਇਓ ਸੇਵਾ ਬਿਗਰਨ ਲੱਗਿਆ ਜਾਪੇ ਲਖਿਆ ਭੇਵ ਧਰਤ ਪੁਨੀਦ ਪਈ ਗੁਣ ਗਾਏ ਦੁਰਤ ਗਿਆ ਹਰਨਾਮ ਤੇ ਆਏ ਰਹਾ ਸੋਹਣੀ ਤਾਈ ਰਵਿਆ ਆਪ ਆਦ ਜੁਗਾਦ ਜਾਂਕਾ ਵੱਡ ਪਰਤਾਪ ਗੁਰ ਪ੍ਰਸਾਦਿ ਨਾ ਹੋਏ ਸੰਤਾਪ ਗੁਰ ਕੇ ਚਲਣ ਲੱਗੇ ਮਨ ਮਿੱਠੇ ਨਿਰਬਿਗਣ ਹੋਏ ਸਭ ਥਾਈ ਬੁੱਠੇ ਸਭ ਸੁਖ ਪਾਏ ਸਤ ਗੁਰ ਤੁਠੇ ਪਾਰ ਬਰਮ ਪ੍ਰਭ ਪੈ ਰਖਵਾਲੇ ਜਿੱਥੈ ਕਿਥੈ ਦੇਸੈ ਨਾਲੇ ਨਾਨਕ ਦਾਸ ਕਸਮ ਪ੍ਰਤਪਾਨੇ ਬਿਲਾ ਬਲ ਮਹੱਲਾ ਪੰਜਵਾ ਚਰਨ ਕਮਲ ਪ੍ਰਭ ਹਿਰਦੈ ਧਿਆਏ ਰੋਗ ਗਏ ਸਾਰੇ ਸੁਖ ਪਾਈ ਗੁਰ ਦੁਖ ਕਾਟਿਆ ਦੀਨੋ ਦਾਨ ਸਫਲ ਜਨਮ ਜੀਵਨ ਪਰਵਾਣ ਰਹਾਉ ਅਕਾਤਕਤਾਇ ਅਮਰਤ ਪ੍ਰਬਾਨੀ ਕਾ ਨਾਨਕ ਜਪ ਜੀਵੇ ਗਿਆਨੀ ਬਿਲਾਵਲ ਮਹੱਲਾ ਪਇਵਾ ਸਾਧ ਪਾਈ ਗੁਰ ਸਤਗੁਰ ਪੂਰੇ ਸੁਖ ਉਪਜੇ ਬਾਜੇ ਅਨਹੈ ਤੂਰ ਰਹਾਉ ਤਾਪ ਪਾਪ ਸੰਤਾ ਬਿਨਾਸੇ ਹਰਿ ਸਿਮਰਤ ਕਿਲ ਬਖਸਵ ਨਾਸੀ आनंद करौं मिल सुंदर नारी गुरु नानक मेरी पैंज सुवारी बिलावल महल्ला पंजवा सगले आनंद किया परमेश ने अपना बिरद सुमारिया सादज ना होए किरपाला बिकसे सब परवारेया कारज सतगुरु आप सुवारीया वड्डियां रजा हरगोबिंद की सुख मंगल कल्याण विचारया रहा ਵਾਣ ਤ੍ਰਣ ਤ੍ਰਿਪਾਵਣ ਹਰਿਆ ਹੋਏ ਸਗਲੇ ਜੀ ਸਾਧਾਰਿਆ ਮਨ ਚੇਨਣ ਫਲ ਪਾਏ ਪੂਰਣੇ ਚੁਬਜਾਰਿਆ ਬਿਲਾਵਲਾ ਮਹੱਲਾ ਪਨਿਮਾ ਰੋਗ ਗਿਆ ਪ੍ਰਭ ਆਪ ਗਵਾਇਆ ਨੀਂਦ ਪੈ ਸੁਖ ਸਹਿਜ ਘਰ ਆਇਆ ਰਹਾ ਰਾਜੇ ਰਾਜੇ ਭੋਜਨ ਖਾਵੋ ਮੇਰੇ ਭਾਈ ਅਮਰਤ ਨਾਮਰਦ ਮਾਇਤਿਆ ਨਾਨਕ ਗੁਰਪੂਰੀ ਸ਼ਰਣਾਇ ਜਿਨੇ ਆਪਣੇ ਨਾਮ ਕੀ ਪੈਜ ਰਖਾਈ ਬਿਲਾਵਲ ਮਹੱਲਾ ਪੰਜਵਾਂ ਤਾਪ ਸੰਤਾਨ ਸਗਲੇ ਗੇ ਬਿਨ ਸੇ ਤੇ ਰੋਗ ਪਾਰ ਬਰੰਤੂ ਬਖਸ਼ਿਆ ਸੰਤਨ ਰਸ ਭੋਗ ਰਹਾ ਸਰਬ ਸੁਖਾਂ ਤੇਰੀ ਮੰਡਲੀ ਤੇਰਾ ਮਨ ਤਨਿਆ ਰੋਗ ਗੁਣ ਗਾਵੋ ਨਿਤ ਰਾਮ ਕੇ ਔਖਦ ਜੋਗ ਆਇ ਬਸੋ ਘਰ ਦੇਸ ਮਹਿ ਇਹ ਭਲੇ ਸੰਜੋਗ ਨਾਨਕ ਪ੍ਰਭ ਸੁਪਰਸੰਨ ਭੈ ਰਹਿ ਗੇ ਬਿਉ ਬਿਲਾ ਬਲਾ ਮਹੱਲਾ ਪੰਜਮਾ ਬੰਦਨ ਕਾਟਿਆ ਪ੍ਰਭ ਹੁ ਆ ਕਿਰਪਾਲ ਦੀਨ ਦਿਆਲ ਪ੍ਰਪਾਨ ਬਰਮ ਤਾ ਕੀ ਨਦਰਿ ਨਿਹਾਲ ਗੁਰਪੂਰੈ ਕਿਰਪਾ ਕਰੇ ਕਾਟਿਆ ਦੁਖ ਰੋਗ ਮਨ ਤਨ ਸੀਤਲ ਸੁਖੀ ਭਇ ਆ ਪ੍ਰਭ ਧਿਆਵਣ ਜੋਗ ਰਹਾਉ ਔਕਾਧ ਹਰ ਕਾ ਨਾਮ ਹੈ ਜਿਤ ਰੋਗ ਨਾ ਵਿਆਪੈ ਸਾਧ ਸੰਗ ਮਨ ਤਨ ਹਿਤੈ ਫਿਰ ਦੁਖ ਨ ਜਾਪੈ ਹਰ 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 Japie ਅੰਤਰ ਲਿਵ ਲਾਈ ਕਿਲਵ ਕੀ ਉਤਰੈ ਸੁਧ ਹੋਏ ਸਾਧੂ ਸ਼ਰਣਾਈ ਸੁਨ ਤਾ ਜਪਤ ਹਰ ਨਾਮ ਜਸ ਤਾਂ ਕੀ ਦੂਰ ਬਲਾਈ ਮਹਾ ਮੰਤ ਨਾਨਕ ਕਥੈ ਹਰ ਕੀ ਗੁਣ ਗਾਈ ਬਿਲਾ ਬਲੇ ਮਹੱਲਾ ਪੰਜਵਾਂ ਹਰ ਹਰ ਹਰਿਆ ਰਾਦੀਐ ਹੋਈਐ ਆ ਰੋਗ ਰਾਮਚੰਦ ਕੀ ਲਛਟ ਕਾ ਜਿਨ ਮਾਰਿਆ ਰੋਗ ਰਹਾਉ ਗੁਰਪੂਰਾ ਹਰ ਜਾਪੀਐ ਨਿਤ ਕੀਚੈ ਭਉਂਗ ਸਾਧ ਸੰਗਤ ਕੈ ਵਾਰਣੈ ਮਿਲਿਆ ਸੰਯੋਗ ਜਿਸ ਸਿਮਰਤ ਜੋ ਕੁ ਪਾਈਐ ਬਿਨ ਸਾਬਿਉਗ ਨਾਨਕ ਪ੍ਰਸਾਦਿ ਨਾਗਤੀ ਕਰਨ ਕਾਰਨ ਜੋਗ ਰਾਗ ਬਿਲਾਵਲ ਮਹੱਲਾ ਪੰਜਮਾ ਦੁਪਦੇ ਘਰ ਪੰਜਮਾ ਏ ਓੰਕਾਰ ਸਤਿਗੁਰ ਪ੍ਰਸਾਦ ਅਵਰੇ ਉਪਾਮ ਸਭ त्याਗਿਆ ਦਾਰੂ ਨਾਮ ਲਿਆ ਤਾਪ ਪਾਪ ਸਾਂ ਮਿਟੇ ਰੋਗ ਸੀਤਲ ਮਨ ਪਿਆ ਗੁਰਪੂਰਾ ਆਇਆ ਰਦਿਆ ਸਗਲਾ ਦੁੱਖ ਗਿਆ ਰੱਖਣ ਹਰੈ ਰੱਖ ਆਪਣੀ ਕਰਮਿਆ ਰਹਾ ਵਾਹ ਪਕਰ ਪ੍ਰ ਕਾ ਡਿਆ ਕਿਨਾਂ ਆਪਣਿਆ ਸਿਮਰ ਸਿਮਰ ਮਨ ਤਨ ਸੁਖੀ ਨਾਨਕ ਨਿਰਪਿਆ ਬਿਲਾਵਲ ਮਹੱਲਾ ਪੰਜਮ ਰੋਗ ਮਿਟਾਇਆ ਆਪ ਪ੍ਰਭ ਯੁਜਿਆ ਸੁਖ ਸਾਤ ਵੱਡ ਪ੍ਰਤਾਪ ਅਚਰਜ ਰੂਪ ਹਰ ਕੀਨੀ ਦਾਤ ਗੁਰੂ ਗੋਬਿੰਦ ਕਿਰਪਾ ਕਰੇ ਰਾਖਿਆ ਮੇਰਾ ਭਾਏ ਅੰਤਿ ਕੀ ਛਲਣਾ ਆਕਤੇ ਜੋ ਸਦਾ ਸੁਹਾਇ ਰਹੋ ਬਰਤੇ ਕਦੇ ਨਾ ਹੋਵਈ ਜਨ ਕੀ ਅਰਦਾਸ ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣਤਾਸ ਬਿਲਾ ਹਲ ਮਹਿਲਾ ਪੰਜ ਮਾ ਤਾਤੀ ਵਾਉ ਨਾ ਲੱਗੇ ਪਾਰ ਬ੍ਰਹਮ ਸ਼ਰਣਾ ਹੀ ਚੌ ਗਿਰਦ ਹਮਾਰਾ ਰਾਮਕਾਰ ਦੁਖ ਲੱਗੇ ਨਾ ਪਾਈ ਸਤ ਗੁਰ ਪੂਰਾ ਪੇਟਿਆ ਜਿਨ ਬਣਤ ਬਣਾਈ ਰਾਮ ਨਾਮ ਔਖਦ ਦੀਆ ਏਕਾਲ ਬੁਲਾਇ ਰਹਾ ਰਾਖ ਲਈਏ ਇਤਨੇ ਰਖਣ ਹਾਰ ਸਾਬਿਆਦ ਮਿਟਾਈ ਕਉਨਾ ਨੇ ਕਿਰਪਾ ਪਈ ਪ੍ਰਭੇ ਸਹਾਈ ਬਿਲਾਵਲਾ ਮਹਲਾ ਪੰਜਵਾ ਆਪਣੇ ਬਾਲਕ ਆਪ ਰਖਿਆਨ ਪਾਰ ਬ੍ਰਹਮ ਗੁਰਦੇਵ ਸੁਖ ਸਾਧ ਸਹਜ ਆਨੰਦ ਭਏ ਪੂਰਨ ਭਈ ਸੇਵਰਹਾ ਭਗਤ ਜਨਾ ਕੀ ਬੇਨਤੀ ਸੁਣੀ ਪ੍ਰਭ ਆਪ ਰੋਗ ਮਿਟਾਏ ਜੀਵਾਲਿਆਨ ਜਾਂਕਾ ਵੱਡ ਪਰਤਾਪ ਦੋ ਘਰ ਮਾਰੇ ਬਖਸ਼ਣ ਆਪਣੀ ਕਲ ਧਾਰੀ ਮਨ ਬਾਚੁ ਦਫਾਲ ਦਿੱਤਿਆ ਨਾ ਨਾਨਕ ਬਲੇਹਾਰੀ ਬਿਲਾਵਲੇ ਮਹੱਲਾ ਪੰਜਾਂ ਤਾਪ ਲਾਹਿਆਂ ਗੁਰ ਸਿਰਜਣਹਾਰ ਸਤਗੁਰੇ ਆਪਣੇ ਕੋ ਬਲ ਜਾਹੀ ਜਿਨ ਪੈਜ ਰਕੀ ਸਾਰੈ ਸੰਸਾਰ ਰਹਾਉ ਕਰ ਮਸਤਗ ਧਾਰ ਬਾਲਕ ਰਖ ਲੈਨੋ ਪ੍ਰਭ ਅੰਮ੍ਰਿਤ ਨਾਮ ਮਹਾਰਸ ਦਿਨੋ ਦਾਸ ਕੇ ਇਲਾਜ ਰੱਖੈ ਮੇ ਰਵਾਨ ਗੁਰੂ ਨਾਨਕ ਬੋਲੇ ਦਰਗਹਿ ਪ੍ਰਵਾਨ ਬਿਲਾਵਲ ਮਹੱਲਾ 5 ਤਾਪ ਆਗ ਤੇ ਰੱਖਿ ਆਪ ਸীতਲ ਭੈ ਗੁਰ ਚਰਨੀ ਲਾਗੇ ਰਾਮ ਨਾਮ ਹਿਰਦੇ ਮੈਂ ਜਾਪ ਰਹਾ ਕਰ ਕਿਰਪਾ ਹਸਤ ਪ੍ਰਾਪ ਦੀਨੇ ਜੈ ਤਉ ਉਧਾਰ ਨ ਵਖੰਡ ਪ੍ਰਤਾਪ ਦੁਖ ਬਿਨ ਸੇ ਸੁਖ ਅਨੰਦ ਪਰਵੇਸਾ ਤ੍ਰਿਸ਼ਣ 부ਝੇ ਮਨ ਤਨ ਸੱਚ ਧਰਾਪ अनाथ को नाथ चरण समरथा सगले श्रीट को माई बाप भगत वशन पै पंजण दो स्वामी गुण गात नानकिया ला सोरठ महल्ला पंजमा कारेश नान सिमर प्रभ अपना मन तन पै अरूगा कोट बिगण लाथे प्र शरण प्रटे पड़े संजोगा प्रभ वाणी शब्द सुभाखिया ਗਾਵੋ ਸੁਣੋ ਪੜੋ ਨਿਤ ਪਾਈ ਗੁਰਪੂਰੈ ਤੂੰ ਰਾਖਿਆ ਰਹਾ ਸਾਚਾ ਸਾਹਿਬ ਅਮਿਤ ਵਡਾਈ ਭਗਤ ਵਿਸ਼ਾਲ ਦੇ ਅੱਲਾ ਸੰਤਾਂ ਕੀ ਪੈੰਜੇ ਰਖਦਾ ਆਇ ਆਦ ਬਿਰਧ ਪ੍ਰਤਪੰਨ ਹਰਿ ਅਮਰਤ ਨਾਮ ਭੋਜਨ ਨਿਤ ਪੁੰਚੋ ਸਰਬ ਵੇਲਾ ਮੁਕ ਪਾਵ ਜਰਾ ਮਰਾ ਤਾ ਸਭਨ ਅਠਾ ਗੁਣ ਗੋਬਿੰਦ ਨਿਤ ਗਾਵੋ ਸੁਣੀ ਅਰਦਾਸ ਸੁਆਮੀ ਮੇਰਾ ਸਰਬ ਕਲਾ ਬਣਿਆ ਪ੍ਰਗਟ ਪਈ ਸੰਗਲੇ ਜੁਗ ਅੰਤਨ ਗੁਰ ਨਾਨਕੀ ਵੜਿਆ ਸੋਰਠ ਮਹੱਲਾ ਪਨਿਮਾ ਸੂਖ ਮੰਗਲ ਕਲਿਆਣ ਸਹਿਜ ਧੁਨ ਪ੍ਰਗਕੇ ਚਰਨ ਨਿਹਾਰਿਆ ਰਾਖਣ ਹਰੈ ਰਾਖਿਓ ਬਾਰੇ ਸਤਗੁਰਤਾ ਬਿ ਉਤਾਰੇ ਆ ਉਬਰੇ ਸਤਗੁਰ ਕੀ ਛਰਣਾਹੀ ਜਾਂ ਕੀ ਸੇਵਨ ਵਿਰਥੀ ਜਾਈ ਰਹਾਉ ਕਰ ਮੈਂ ਸੂਖ ਬਾਹਰ ਖਨ ਸੂਖਾ ਪ੍ਰਭ ਆਪਣੇ ਭੇਦਿਆ ਲਾ ਨਾਨਕ ਬਿਗਰਨ ਲਾਗੇ ਕੋ ਹੂੰ ਮੇਰਾ ਪ੍ਰਭ ਹੋਆ ਕਿਰਪਾਲ ਸੋਰਠਾ ਮਹਲਾ 5 ਗਏ ਕਲੇਸ਼ ਰੋਗ ਸਭ ਨਾਸੀ ਪ੍ਰਭ ਆਪਣੇ ਕਿਰਪਾ ਤਾਰੀ ਆਟ ਪਹਿਰਿਆਂ ਰaddo ਸੁਆਮੀ ਪੂਰਨ ਕਾਲ ਹਮਾਰੀ ਹਰ ਜਿਓ ਤੂੰ ਸੁਖ ਸੰਪਤਿ ਰਾਸ ਰਾਕ ਲੈਹੁ ਪਾਈ ਮੇਰੇ ਕੋ ਪ੍ਰਭ ਅਗੇ ਅਰਦਾਸ ਰਹਾ ਜੋ ਮੰਗੋ ਸੋ ਹੀ ਸੋ ਹੀ ਪਾਵਾਂ ਆਪਣੇ ਖ਼ਜ਼ਮ ਭਰੋਸਾ ਕਹੋ ਨਾਨਕ ਗੁਰਪੂਰਾ ਭੇਟਿਓ ਮਿਟਿਓ ਸਗਲਿਆਂ ਦੇਸਾ ਸੋਰਠਿ ਮਹੱਲਾ ਪੰਜਮ ਸੇਮਰ ਸੇਮਰ ਗੁਰ ਸਤਗੁਰੇ ਆਪਣਾ ਸਗਲਾ ਦੁੱਖ ਮਿਟਾਇਆ ਤਾਂ ਬਰੋਗ ਗਏ ਗੁਰਬਚਨੀ ਮਨਿ ਛੇ ਫਲ ਪਾਇਆ ਮੇਰਾ ਗੁਰਪੂਰਾ ਸੁਖਦਾਤਾ ਕਰਨ ਕਾਣ ਸਮਰੱਤ ਸੁਆਮੀ ਪੂਰਨ ਪੁਰਖ ਵਿਦਾਤਾ ਹਾ आनंद बिनोद मंगल गुण गावो गुरु नानक पै दयाला जय जयकार पै जाप इतन हो आ पार ब्रह्म रखवाला सोरठा महल्ला पंजमा दुर्त गवाया हर प्रब अपने सब संसार उबारया पार ब्रह्म कृपा थारी अपना बिरद सुमारया होए राजे राम की रखवाली सुख सहज आनंद गुण गावो मन तन दे सुखाली रहा ਪਦ ਤੇ ਉਦਾਹਰਨ ਸਤਗੁਰ ਮੇਰਾ 모ਹੇ ਤਿਸ ਕਾ ਪਰਵਾਸਾ ਬਖਸ਼ ਲੈ ਸਾ ਸੱਚਾ ਸਾਹਿਬ ਸੁਣ ਨਾਨਕ ਕੀ ਅਰਦਾਸ ਸੋਰਠਾ ਮਹੱਲਾ ਪਜਿਮਾ ਬਖਸ਼ਿਆ ਪਾਰ ਬਰਮ ਪਰਮੇਸ਼ਰ ਸਗਲੇ ਰੋਗ ਬਿਦਾਰੀ ਗੁਰਪੂਰੇ ਕੀ ਛਰਣੀ ਉਬਰੇ ਕਾਰਜ ਸਗਲੇ ਸੁਵਾਨੀ ਹਰ ਜਨ ਸਿਮਰਿਆ ਨਾਮ ਅਧਾਰ ਤਾਪਿ ਉਤਾਰਿਆ ਸਤਗੁਰ ਪੂਰੇ ਆਪਣੀ ਕਿਰਪਾ ਤਾਰ ਰਹਾ ਸਦਾ ਆਨੰਦ ਕਰੈ ਮੇਰੇ ਪਿਆਰੇ ਹਰ ਗੋਬਿੰਦ ਗੁਰ ਰਖਿਆ ਵੱਡੀ ਵੱਡਿਆ ਨਾਨਕ ਕਰਤੇ ਕੀ ਸਾਚ ਸ਼ਬਦ ਸਤਿ ਪੱਖਿਆ ਸੋਰਠ ਮਹਲਾ ਪੰਜਮਾ ਭੈ ਕਿਰਪਾ ਗੁਰੂ ਗੋਬਿੰਦਾ ਸਗਲ ਮਨੋਰਥ ਪਾਈ ਅਸਰਪਹਿਲਾ ਹਰ ਚਰਣੀ ਗੋਬਿੰਦ ਕੇ ਗੁਣ ਗਾਏ ਭਲੋ ਸੁਮੂਰਤ ਪੂਰਾ ਸਾਧ ਸਹਿਜ ਆਨੰਦ ਨਾਮ ਜਪਵਾਜੇ ਅਨਹਰ ਤੂਰਾ ਰਹੋ ਮੇਲੇ ਸੁਆਮੀ ਪ੍ਰੀਤਮ ਆਪਣੇ ਘਰ ਮੰਦਰ ਸੁਖਦਾਈ ਹਰਿਨਾਮ ਨਿਧਾਨ ਨਾਨਕ ਜਨ ਪਾਇਆ ਸਗਲੀ ਇੱਛ ਪਜਾਈ ਸੋਰਠਿ ਮਹੱਲਾ ਪੰਜਮ ਸੰਤੋ ਹਰਿ ਹਰਿ ਨਾਮ ਤੇ ਆਈ ਸੁਖ ਸਾਗਰ ਪ੍ਰਭਿ ਸੁਰਾ ਨਾਹੀ ਮਨ ਚਿੰਦੇ ਅੜਾ ਫਲ ਪਾਈ ਰਹਾ ਸਤਗੁਰ ਪੂਰੈ ਤਾਵਗ ਆਇਆ ਆਪਣੀ ਕਿਰਪਾ ਤਾਰੀ ਪਾਰ ਬ੍ਰਹਮ ਪ੍ਰਭ ਦੇਵਾਲਾ ਦੁੱਖ ਮਿਟਿਆ ਸਭ ਪਰਵਾਰੀ ਸਰਬ નિਦਾਨ ਮੰਗਲ ਰਸ ਰੂਪਾ ਹਰ ਕਾ ਨਾਮ ਹੈ ਧਾਰੋ ਨਾਨ ਪਤ ਰਾਖੀ ਪਰਮੇਸ਼ਰ ਉਦਰੇ ਸਭ ਸੰਸਾਰੋ ਸੋਰਠਾ ਮਹਲਾ ਪੰਜਮ ਮੇਰਾ ਸਤਿਗੁਰ ਕਵਾਲਾ ਹੋਆ ਤਾਰ ਕਿਰਪਾ ਪ੍ਰਵਾਹਤ ਦੇ ਰਾਖਿਆ ਹਰ ਗੋਬਿੰਦ ਨਮਾਨ ਰਹਾ ਤਾਪ ਗਿਆਂ ਪਰੇ ਆਪ ਮਿਟਾਇਆ ਜਨ ਕੀ ਲਾਜ ਰਖਾਈ ਸਾਧ ਸੰਗਤ ਸੇ ਸਾਫਲ ਪਾਏ ਸਤਿਗੁਰ ਕੈ ਬਲ ਜਾਈ ਹਾਲ ਤਪਲੇ ਤਪ ਪ੍ਰਭ ਦਮੈ ਸਵਾਰੇ ਹਮਰਾ ਗੁਣਿ ਅਗੁਣ ਨਾ ਵਿਚਾਰਿਆ ਅਟਲ ਬਚਨ ਨਾਨਕ ਗੁਰ ਤੇਰਾ ਸਫਲ ਕਰਮਸਤ ਤਾਰਿਆ ਸੋਰਠਿ ਮਹੱਲਾ ਪੰਜਮਾ ਜੀ ਜੰਤਰ ਸਾਤਿਸਕੇ ਕੀ ਹੈ ਸੋਈ ਸੰਤ ਸਹਾਈ ਆਪਣੇ ਸੇਵਾ ਕੀ ਆਪੇ ਰਾਖਾ ਪੂਰਨ ਭਈ ਵਡਾਈ ਆਰ ਬਰਮਪੂਰਾ ਮੇਰੇ ਨਾਲ ਗੁਰਪੂਰੈ ਪੂਰੀ ਸਾਂ ਰਾਖੀ ਹੋਏ ਸਰਬਦਿਆਲ ਰਹਾਉ ਅਨੰਦ ਨਾਨਕ ਨਾਮ ਤੇ ਆਏ ਜੀ ਪ੍ਰਾਣ ਕਾ ਦਾਤਾ ਆਪਣੇ ਦਾਸ ਕੋ ਕੰਠ ਲਾਏ ਰਾਖੈ ਜਿਉ ਬਾਰਕ ਪਿਤਮਤ ਸੋਰਠ ਮਹੱਲਾ ਪੰਜਮ ਠਾਣ ਪਾਈ ਕਰਤਾਰੇ ਤਾਬ ਛੋੜ ਗਿਆ ਪਰਵਾਰੀ ਗੁਰਪੂਰੈ ਰੱਖੇ ਸ਼ਰਨ ਸੱਚੇ ਕੀ ਤਾਕੀ ਪਰਮੇਸ਼ਰੇ ਆਪ ਹੋਆ ਰਖਵਾਲਾ ਸਾਤ ਸਹਜ ਸੁਖ ਗਨ ਮੈਂ ਉਪਜੇ ਮਨ ਹੋਆ ਸਦਾ ਸੁਖਾਲਾ ਰਹੋ ਹਰ ਹਰ ਨਾਮ ਦੀ ਉਦਾਰੂ ਤਿੰਨ ਸਗਲਾ ਰੋਗ ਬਿਦਾਰੂ ਆਪਣੀ ਕਿਰਪਾ ਤਾਰੀ ਤਿੰਨ ਸਗਲੀ ਬਾਤ ਸੁਵਾਰੀ ਪ੍ਰਭ ਆਪਣਾ ਬਿਰਦ ਸੁਮਾਰਿਆ ਹਮਰਾ ਗੁਣ ਅਵਗੁਣ ਨ ਵਿਚਾਰਿਆ ਗੁਰ ਕਾ ਸ਼ਉਦ ਪਿਆਉ ਸਾਖੇ ਤਿੰਨ ਸਗਲੇ ਲਾਜ ਰਾਖੀ ਬੋਲਾਇਆ ਬੋਲੀ ਤੇਰਾ ਤੂੰ ਸਾਹਿਬ ਗੁਣੀ ਗਹਿਰਾ ਜਪ ਨਾਨਕ ਨਾਮ ਸਚ ਸਾਖੇ ਆਪਣੇ ਦਾਸ ਕੀ ਪੈਜੇ ਰਾਖੇ ਬਿਲਾਵਲ ਮਹੱਲਾ 5 ਆਗੇ ਪਾਛੇ ਕੁਸਲ ਪਿਆ ਗੁਰ ਪੂਰੈ ਪੂਰੀ ਸਾਰਾਖੀ ਪਾਰ ਬਰਮ ਪ੍ਰਾਂਕੀ ਨੀ ਮਿਆ ਰਹੋ ਮਨ ਤਨ ਰਵ ਰਹਿਆ ਹਰ ਪ੍ਰੀਤਮ ਦੁਖ ਦਰਦ ਸਗਲਾ ਮਿਟ ਗਇਆ ਸ਼ਾਂਤ ਸਹਜ ਆਨੰਦ ਗੁਣ ਗਾਏ ਦੂਤ ਦੁਸ਼ਟ ਸਭ ਹੋਏ ਖਿਆ ਗੁਣ ਅਬ ਗੁਣ ਪ੍ਰਭ ਕਾਛ ਨਾ ਵਿਚਾਰਿਓ ਕਰ ਕਿਰਪਾ ਆਪਣਾ ਕਰ ਲੈ ਆਤਲ ਵਡਾਈਆ ਚੋਤਿਆ ਬਿਨਾਂਸੀ ਨਾਨਕ ਉਚਰੈ ਹਰ ਕੀ ਜੈ ਆ ਗੋਨੇ অবਗੁਣ ਪ੍ਰਵ ਕਾਛਨਾ ਵਿਚਾਰਿਓ ਕਰ ਕਿਰਪਾ ਆਪਣਾ ਕਰ ਲਿਆ ਅਤਲ ਵਡਾਈਆ ਚੋਤੇ ਬਨਸੀ ਨਾਨਕ ਉਚਰੈ ਹਰ ਕੀ ਜਇ ਵਾਹੀ ਗੁਰਜੀਕਾ ਖਾਲਸਾ ਵਾਹੀ ਗੁਰਜੀਕੀ ਫਤਿਹ